ਜਿੰਨਾ ਮਰਜ਼ੀ ਕੁਛ ਕਰ ਲਓ ਕਿਸੇ ਦਾ, ਕੋਈ ਨਹੀਂ ਨਾਲ ਲੱਗਦਾ ਹੈਗਾ। ਉਹ ਕੰਮ ਆ, ਕਹਿੰਦੇ ਇਕੱਲੇ ਨੇ ਆਉਣਾ, ਇਕੱਲੇ ਨੇ ਜਾਣਾ, ਇਕੱਲਿਆਂ ਨੇ ਕੰਮ ਕਰਨਾ। ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਆਪਦਾ ਕੰਮ ਛੱਡ ਕੇ ਪਹਿਲਾਂ ਕੰਮ ਕਰਦੇ ਆ ਬਥੇਰੇ ਕਹਿੰਦੇ ਨੇ ਤੁਸੀਂ ਵੀ ਉਹੋ ਜਿਹੇ ਹੋ ਜਾਓ, ਹੋਇਆ ਹੀ ਨਹੀਂ ਜਾਂਦਾ ਹੈਗਾ। ਮੰਜਾਂ ਤਾਂ ਬੁਣਿਆ ਹੀ ਜਾਊ, ਮੰਜਾ ਥੋੜ੍ਹੇ ਰਹਿਣ ਲੱਗਿਆ, 2 ਦਿਨਾਂ 'ਚ ਬੁਣਿਆ ਜਾਊਗਾ। ਕਿਹੜਾ ਇਹਦੇ ਉੱਤੇ ਪੈਣ ਆਹ ਸਾਉਣ ਕਰਕੇ ਨਹੀਂ ਹੁੰਦਾ, ਸਾਉਣ ਚੜ੍ਹ ਜੂ, ਮੈਂ ਸਾਉਣ 'ਚ ਮੰਜਾ ਬੁਣਦੇ ਨਹੀਂ ਹੁੰਦੇ, ਸੱਪ ਚੜ੍ਹਨ ਲੱਗ ਜਾਂਦੇ ਨੇ ਮੰਜਿਆਂ 'ਤੇ, ਜੇ ਕਹੇ ਸਾਉਣ 'ਚ ਮੰਜਾ ਬੁਣਦਾ ਕੋਈ। ਸਭ ਦਾ ਕਰ ਕਰ ਦੇਖ ਲਿਆ, ਹੁਣ ਕਿਸੇ ਦੇ ਨਾਲ ਨਹੀਂ ਕਰਨਾ ਕਰਾਉਣਾ ਕੰਮ। ਅਸੀਂ ਹੁਣ ਆਈਂ ਜਵਾਬ ਦੇ ਦਿਆ ਕਰਾਂਗੇ, ਕੋਈ ਮਰਜ਼ੀ ਹੈ। ਕਹਿੰਦੇ ਚੱਲ ਬੜੇ ਛੋਟੇ ਕਾਹਨੂੰ ਬੇਇੱਜ਼ਤੀ ਕਰਨੀ ਆ, ਕਿਧਰੇ ਮਾੜਾ ਨਹੀਂ ਹੁੰਦਾ ਬੰਦਾ ਕੰਮ ਕਰਕੇ। ਚੱਲ ਸਭ ਦੇ ਕੰਮ ਆਉਣਾ ਚਾਹੀਦਾ, ਅਗਲਾ ਕੱਲ੍ਹ ਨੂੰ ਯਾਦ ਕਰੇ ਰਹਿੰਦੀ ਦੁਨੀਆ 'ਤੇ। ਚੰਗੇ ਕੰਮ ਕਰਕੇ ਜਾਓ, ਕਹਿੰਦੇ ਦਿਲ ਨਾ ਕਿਸੇ ਦਾ ਦੁਖਾਓ। YouTube ਵਾਲਿਓ, ਤੁਸੀਂ ਸਾਡੇ ਭੈਣ ਭਾਈਓ, ਸਾਨੂੰ ਕਮੈਂਟ ਕਰਿਓ, ਸ਼ੇਅਰ ਕਰਿਓ, ਲਾਇਕ ਕਰਿਓ, ਵੀਡੀਓ ਸਾਡੀ ਸਾਰੀ ਦੇਖਿਆ ਕਰੋ। ਤੁਸੀਂ ਵੀ ਨਾ ਲੋਕਾਂ ਵਰਗੇ ਹੋ ਜਾਓ।
ਕੰਮ ਹਰੇਕ ਸਿੱਖਣਾ ਚਾਹੀਦਾ, ਐਂ ਨਹੀਂ ਪਤਾ ਕਿਹੜੇ ਵੇਲੇ ਕਿਹੜਾ ਕੰਮ ਆ ਜਾਵੇ। ਖਾਸ ਕਰਕੇ ਕੁੜੀਆਂ ਨੂੰ ਤਾਂ ਵੱਧ ਸਿੱਖਣਾ ਚਾਹੀਦਾ। ਜਦੇ ਕਹਿ ਦਿੰਦੀ ਆ ਸੱਸ ਗਾਹਾਂ ਮੰਜਾ ਬੁਣ ਲਓ। ਬੈੱਡ ਜਿਹੇ ਆ ਹੀ ਗਏ, ਬੈੱਡਾਂ ਦੀ ਮੰਜੇ ਜਿੰਨੀ ਮੌਜ ਥੋੜ੍ਹੀ ਆ ਬੈੱਡਾਂ ਤੇ। ਬੈੱਡਾਂ 'ਤੇ ਪੈ ਕੇ ਤਾਂ ਬਿਮਾਰੀਆਂ ਲੱਗਦੀਆਂ ਨੇ ਤਾਂ ਹੀ ਤਾਂ।
ਮਾਂ ਬਾਪਾਂ ਦਾ ਕਿਹਾ ਗੁੱਸਾ ਨਾ ਕਰਿਆ ਕਰੋ, ਮਾਂ ਬਾਪ ਸਿੱਧੀ ਓ ਗੱਲ ਕਹਿੰਦੇ ਨੇ। ਸਾਡੀ ਮਾਂ ਕਹਿੰਦੀ ਹੁੰਦੀ ਸੀ, ਹਰ ਇੱਕ ਕੰਮ ਸਿੱਖੋ, ਕੀ ਪਤਾ ਕਿਹੜੇ ਵੇਲੇ ਕਿਹੜਾ ਕੰਮ ਆ ਜਾ। ਸਾਰੇ ਕੰਮ ਕਰ ਕਰ ਛੱਡੇ ਹੋਏ ਨੇ ਸਾਡੇ। ਖੇਤੀ ਵੀ ਕਰ ਲੈਂਦੇ ਹਾਂ, ਦਰੀਆਂ ਵੀ ਬੁਣ ਲੈਂਦੇ ਹਾਂ, ਸਭ ਕੁਛ ਕਰ ਲੈਂਦੇ ਹਾਂ, ਦੁਕਾਨਦਾਰੀ ਵੀ ਕਰ ਲੈਂਦੇ ਹਾਂ।